ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭੁੱਚੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਬਸਤੀ ਪਠਾਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ HF ਗਾਂ ਦਿਖਾਊਂਗਾ। ਹਜੇ ਗੱਭਣ ਆ, ਤਿਆਰੀ ਹੈ ਬਾਈ ਜੀ ਹੁਣੇ ਕਹਿੰਦੇ, ਪਰ ਹਵਾਨੇ ਆ ਸਾਈਜ਼ ਜਿਹੜਾ ਬਹੁਤ ਜ਼ਿਆਦਾ ਚੰਗਾ ਤਿਆਰ ਕੀਤਾ ਹੋਇਆ ਤੇ ਚੰਗੇ ਦੁੱਧ ਵਾਲੀ ਬਾਈ ਜੀ ਹੁਣ ਦੱਸਦੇ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਤੀਜਾ ਸੂਆ ਗਾਂ ਸੂਣ ਵਾਲੀ ਹੈ ਬਾਈ ਜੀ ਹੋਰਾਂ ਦੀ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 3 ਤੋਂ 4 ਦਿਨਾਂ ਦੀ ਕੱਚੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਦੂਜੇ ਸੂਏ ਵੱਛੀ ਨੇ 25-26 ਕਿਲੋ ਚਵਾਇਆ। ਐਤਕੀ ਬਾਈ ਜੀ ਹੁਣੇ ਕਹਿੰਦੇ ਗਰਮੀ ਆ, ਦੁੱਧ ਆਪਾਂ ਬਾਹਲਾ ਨਹੀਂ ਕਹਿਣਾ, 25 ਲੀਟਰ ਦੁੱਧ ਬਾਈ ਕਹਿੰਦਾ ਐਤਕੀ ਆਪਾਂ ਕਹਾਂਗੇ ਕਿ ਬੜੇ ਆਰਾਮ ਨਾਲ ਚਵਾ ਜੂ। ਬਾਕੀ ਦੋਸਤੋ ਹਵਾਨੇ ਆ ਸਾਈਜ਼ ਜਿਹੜਾ ਬਹੁਤ ਜ਼ਿਆਦਾ ਚੰਗਾ ਤਿਆਰ ਕੀਤਾ ਹੋਇਆ, ਵੱਡਾ ਹਵਾਨਾ ਤਿਆਰ ਕੀਤਾ ਹੋਇਆ, ਹਵਾਨੇ ਨੇ ਤੇ ਪੰਡਾ ਬੰਨੀ ਫਿਰਦੀ ਕਰਮਾਂ ਵਾਲੀ। ਹਾਈਟ ਵਾਈਜ਼ ਸੋਹਣੇ ਕੱਦ ਕਾਠ ਦੀ, ਪੈਟ ਪੁੜਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 25 ਕਿਲੋ ਬੜੇ ਆਰਾਮ ਨਾਲ ਚਵਾ ਜੂ ਵੱਛੀ। ਥਣ ਦੇ ਸਾਈਜ਼ ਸੋਹਣੇ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣ ਦੇ ਸਾਈਜ਼ ਮੈਂ ਨੇੜ ਤੋਂ ਦਿਖਾ ਦਿੰਦਾ। ਆ ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਮੁੱਠੀ ਵਾਲੇ ਥਣ। ਥਣ ਮੈਂ ਦੂਸਰੀ ਸਾਈਡ ਤੋਂ ਦਿਖਾ ਦਿੰਦਾ। ਆ ਦੋਸਤੋ ਦੂਸਰੀ ਸਾਈਡ ਤੋਂ ਵੇਖ ਸਕਦੇ ਹੋ, ਸੋਹਣੇ ਥਣ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 3 ਤੋਂ 4 ਦਿਨਾਂ ਦੀ ਕੱਚੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 25 ਕਿਲੋ ਬੜੇ ਆਰਾਮ ਨਾਲ ਚਵਾ ਜੂ। ਦੂਜੇ ਸੂਏ ਦੁੱਧ 26 ਕਿਲੋ ਚਵਾਇਆ। ਐਤਕੀ ਬਾਈ ਜੀ ਹੁਣੇ ਕਹਿੰਦੇ ਬਾਹਲਾ ਨਹੀਂ, 25 ਕਿਲੋ ਹੀ ਕਹਿਣਾ, ਕਹਿੰਦੇ ਗਰਮੀ ਦੇ ਦਿਨ ਆ। ਬਾਕੀ ਹਵਾਨੇ ਆ ਸਾਈਜ਼ ਸੋਹਣਾ, ਜਿੰਨਾ ਕੁ ਹਵਾਨਾ ਅੱਗੇ ਨੂੰ ਤਿਆਰ ਕੀਤਾ ਹੋਇਆ, ਬਾਕੀ ਹਵਾਨੇ ਸਾਈਜ਼ ਓਨਾ ਹੀ ਪਿੱਛੇ ਨੂੰ ਸੋਹਣਾ ਤਿਆਰ ਕੀਤਾ ਹੋਇਆ। ਤੇ ਮੁੱਲ ਬਾਈ ਜੀ ਹੁਣਾਂ ਨੇ ਰੱਖਿਆ ਹੋਇਆ ਗਾਂ ਦਾ 80,000 ਰੁਪਈਆ। ਬਾਈ ਕਹਿੰਦਾ 70,000 ਦੀ ਦੇ ਦੂੰਗਾ, ਉਹ 'ਚ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।